ਅੱਜ ਤੋਂ ਠੀਕ ਚਾਲੀ ਸਾਲ ਪਹਿਲਾਂ ਉਹ ਕਾਲੀ ਬੋਲੀ ਰਾਤ ਇਕੱਤੀ ਮਈ ਉੱਨੀ ਸੌ ਚੁਰਾਸੀ ਦੀ, ਜਦੋਂ ਇਸ ਪੰਜਾਬ ਨੂੰ ਫੌਜ ਦੇ ਸਪੁਰਦ ਕਰਕੇ ਅਣਮਿੱਥੇ ਸਮੇਂ ਲਈ ਕਰਫਿਊ ਲਾ ਦਿੱਤਾ ਗਿਆ
ਬਿਲਕੁਲ।
ਤੇ ਸਾਰੇ ਪੰਜਾਬ ਦੇ ਵਿੱਚ ਬਲੈਕ ਆਊਟ ਕਰ ਦਿੱਤੀ ਗਈ। ਬੱਚੇ ਬੱਚੇ ਦੇ ਮਨ ਵਿੱਚ ਖੜਕਦੀ ਸੀ ਵੀ ਕੀ ਹੋਣ ਜਾ ਰਿਹਾ। ਪਰ ਬਹੁਤ ਸਾਰੀ ਸੰਗਤ ਇਹਨਾਂ ਸਰਾਵਾਂ ਦੇ ਵਿੱਚ ਤੇ ਪਰਕਰਮਾਂ ਦੇ ਵਿੱਚ ਉਹ ਜਿਹੜੀ ਮੌਜੂਦ ਸੀ, ਉਹਨਾਂ ਦੇ ਵਿੱਚ ਭੁਝੰਗੀ, ਭੁਝੰਗਣਾ, ਬੱਚੇ, ਬਜ਼ੁਰਗ, ਮਾਤਾਵਾਂ, ਭੈਣਾਂ, ਸਾਰੇ ਉਹਨਾਂ ਸਾਰਿਆਂ ਨੂੰ ਫੜ ਫੜ ਕੇ ਗੋਲੀਆਂ ਦਾ ਨਿਸ਼ਾਨਾ ਬਣਾਇਆ ਗਿਆ। ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਉਹ ਪਵਿੱਤਰ ਸਰੋਵਰ, ਜਿੱਥੇ ਸਿੱਖ ਡੁਬਕੀ ਲਾ ਕੇ ਆ ਕੇ ਇਸ਼ਨਾਨ, ਪਵਿੱਤਰ ਇਸ਼ਨਾਨ ਕਰਦਾ, ਉਹ ਲਾਲੋ ਲਾਲ ਕਰ ਦਿੱਤਾ ਗਿਆ।
ਜੀ,
ਕਦੇ ਵੀ ਨਹੀਂ ਇਦਾਂ ਹੋਇਆ ਕਿ ਕਿਸੇ ਗੁਰੂ ਘਰ ਦੇ ਵਿੱਚ ਇਦਾਂ ਫੌਜ ਐਂਟਰ ਹੋ ਕੇ ਏਡੇ ਵੱਡੇ ਪੱਧਰ ਤੇ ਤੋਪਾਂ ਤੇ ਟੈਂਕਾਂ ਦੇ ਨਾਲ ਹਮਲਾ ਕਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਦੇ ਕੋਲ ਉਹ ਟਾਈਮ ਕਿ ਨਹੀਂ ਗਾਹਾਂ ਜਾ ਨਹੀਂ ਸਕਿਆ।
ਜੀ।
ਜੇ ਸ਼ਾਇਦ ਗਾਂਹ ਚੱਲ ਜਾਂਦਾ ਤਾਂ ਇਹ ਪੂਰੇ ਦਾ ਪੂਰਾ ਅਕਾਲ ਤਖਤ ਢਹਿ ਢੇਰੀ ਕਰ ਦਿੰਦੇ।
ਨੁਕਸਾਨ ਹੋਰ ਵੀ ਹੋਣਾ ਸੀ। ਬਿਲਕੁਲ ਜੀ।
ਉਹਨਾਂ ਨੇ ਤਾਂ ਪ੍ਰਤੀਗਿਆ ਕੀਤੀ ਸੀ, ਉਹਨੇ ਆਪਣੀਆਂ ਸ਼ਹੀਦੀਆਂ ਪਾ ਲਈਆਂ, ਪਰ ਜਿਹੜੀ ਬਹੁਤ ਸਾਰੀ ਸੰਗਤ ਬਾਹਰ ਬੈਠੀ ਸੀ, ਉਹਨਾਂ ਦਾ ਕੀ ਕਸੂਰ ਸੀ?
ਜੀ,
ਕਿ ਜਿਹੜਾ ਦੇ ਪੋਸਟਮਾਰਟਮ ਕਰਾਏ ਗਏ, ਉਹਨਾਂ ਨੂੰ ਇਹਨੇ ਕਿਹਾ ਜੀ ਇਹ ਮੁਕਾਬਲਾ ਕਰਦੇ ਸ਼ਹੀਦ ਹੋਏ ਆ। ਉਹ ਕਹਿੰਦੇ ਮੇਰੀ ਆਪਣੀ ਰਿਪੋਰਟ ਆ, ਮੈਂ ਆਪ ਅੱਖੀਂ ਦੇਖਿਆ ਕਿ ਉਹਨਾਂ ਦੇ ਪਿੱਛੇ ਹੱਥ ਬੰਨੇ ਉਸ ਤੇ ਮੈਂ ਇਸ ਗੱਲ ਤੋਂ ਹੈਰਾਨ ਸੀ ਵੀ ਹੱਥ ਬੰਨਿਓ ਪਿੱਛੇ ਤੇ ਮੁਕਾਬਲਾ ਕਿਵੇਂ ਹੋ ਗਿਆ?
ਮੁਕਾਬਲਾ ਕਿਸ ਤਰ੍ਹਾਂ ਕੀਤਾ?
ਉਹ ਸਰਕਾਰੀ ਅਧਿਕਾਰੀ ਸੀ ਇਹਨਾਂ ਦਾ, ਜਿਹਨੇ ਬਾਅਦ ਚ ਪੁਸਤਕ ਲਿਖੀ ਆ। ਐਵੇਂ ਹੀ ਇਹਨਾਂ ਨੇ ਆ ਸਾਡੇ ਤੇਜਾ ਸਿੰਘ ਸਮੁੰਦਰੀ ਹਾਲ, ਫਿਰ ਭਾਈ ਮੰਜੀ ਸਾਹਿਬ ਦੀਵਾਨ ਹਾਲ ਜਿਹੜਾ ਸਾਡਾ ਗੁਰਦੁਆਰਾ ਸਾਹਿਬ, ਇਵੇਂ ਹੀ ਹਾਲੇ ਸਾਡੇ ਕੋਲ ਯਾਦਾਂ ਉਹ ਪਵਿੱਤਰ ਜਿਹੜੀਆਂ ਮੌਜੂਦ ਆ।
ਜੀ,
Darbar Sahib ਜਿਹੜੀ ਪ੍ਰਸ਼ਾਦ ਵਾਲੀ ਬਾਹੀ ਦੇ ਉੱਤੇ ਇੱਕ ਸਾਡੇ ਉਹ ਗੁੰਮਟੀ ਬਣੀ ਆ, ਜਿਹਦੇ 'ਚ ਅਨੇਕਾਂ ਹੀ ਇਹਨਾਂ ਨੇ ਗੋਲੀਆਂ ਮਾਰੀਆਂ।
ਜੀ, ਗੋਲੀਆਂ ਲੱਗੀਆਂ।
ਕਿ ਜਿਨ੍ਹਾਂ ਨੇ ਮੁਕਾਬਲਾ ਕਰਨਾ ਸੀ ਉਹਨਾਂ ਤਾਂ ਮੁਕਾਬਲੇ ਕਰਕੇ ਸ਼ਹੀਦੀਆਂ ਪਾਈਆਂ, ਪਿੱਛੇ ਨਹੀਂ ਹਟੇ। ਇਹਨਾਂ ਨੇ ਛੋਟੇ ਭੁਝੰਗੀ ਭੁਝੰਗਣਾ ਜਿਹੜੇ ਚਾਰ ਚਾਰ ਸਾਲ, ਛੇ ਛੇ ਸਾਲ ਦੇ ਆ, ਉਹ ਸਾਰਿਆਂ ਨੂੰ ਇਹਨਾਂ ਨੇ ਮੌਤ ਦੇ ਘਾਟ ਉਤਾਰਿਆ।
ਜੀ, ਉਹਨਾਂ ਦਾ ਕੀ ਕਸੂਰ ਸੀ?
ਬੇਸਮੈਂਟ ਦੇ ਵਿੱਚ ਜਾ ਕੇ ਤੁਸੀਂ ਇਹ ਵੀ ਮਹਿਸੂਸ ਕਰੋਗੇ ਕਿ ਉਹ ਸਾਰੇ ਵਰਤਾਰੇ ਨੂੰ ਕਿਵੇਂ ਫਿਲਮਾਂਕਣ ਕਰਕੇ ਉਹ ਇਹ ਸਿੱਖ ਕੌਮ ਨੇ ਇੱਕ ਆਪਣਾ ਜਿਹੜਾ ਕਹਿ ਲਓ ਅਨਮੋਲਕ ਖਜ਼ਾਨਾ ਉਹ ਸਥਾਪਿਤ ਕੀਤਾ।
ਜੀ
ਇਹਨਾਂ ਦੀ ਇੱਥੇ ਤੱਕ ਗੱਲ ਨਹੀਂ ਸੀਮਤ। ਇਹਨਾਂ ਨੇ ਦੇਖੋ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਉਸ ਵੇਲੇ ਸਤਿਗੁਰੂ ਜੀ ਬਿਰਾਜਮਾਨ ਸੀ, ਪ੍ਰਕਾਸ਼ਮਾਨ ਸੀ ਆਪ, ਉਹਦੇ ਵਿੱਚ ਵੀ ਗੋਲੀਆਂ ਮਾਰੀਆਂ।
ਜੀ,
ਜਿਹੜੀ ਹਰ ਕੀ ਪੌੜੀ, ਜਿੱਥੇ ਸਿੱਖ ਜਿਹੜਾ ਆ ਉਹਦਾ ਸਾਰੀ ਉਮਰ ਦਾ ਹੁੰਦਾ ਵੀ ਮੈਂ ਹਰ ਕੀ ਪੌੜੀ ਤੇ ਅਖੰਡ ਪਾਠ ਦੀ ਮੇਰੇ ਤੇ ਵਾਰੀ ਆ ਜਾਏ, ਉਹ ਸਰੂਪ ਨੂੰ ਵੀ ਫੱਟੜ ਕੀਤਾ।
ਜੀ,
ਉਹ ਦੋ ਹਜ਼ਾਰ ਸਰੂਪ ਤੁਹਾਡੇ ਕੋਲ ਮੌਜੂਦ ਹੈ ਜਿਹੜੇ ਮੈਡੀਕੇਟਡ ਕਰਕੇ ਉਸ ਐਜ it is ਰੱਖੇ ਆ।
ਜੀ
ਭਾਈ ਗੁਰਦੀਪ ਸਿੰਘ ਖਹਿੜਾ, ਭਾਈ ਦਵਿੰਦਰਪਾਲ ਸਿੰਘ ਭੁੱਲਰ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਕਿੰਨਿਆਂ ਕੁ ਦੇ ਨਾਂ ਲਵਾਂ, ਬਹੁਤ ਸਾਰੇ ਆ ਜਿਨ੍ਹਾਂ ਨੇ ਅਣਖ ਤੇ ਆਪਣੇ ਇੱਜ਼ਤ ਦੇ ਖਾਤਰ ਇਹ ਸਾਰੇ ਇਸ ਧਰਤੀ ਦੇ ਉੱਤੇ ਉਸ ਵਰਤਾਰੇ ਦੇ ਖਿਲਾਫ ਫੇਕ ਵਿਦਰੋਹ ਪ੍ਰਗਟ ਕੀਤਾ ਸੀ।
ਜੀ, ਬਿਲਕੁਲ ਜੀ, ਇੱਕ ਵਿਦਰੋਹ ਸ਼ੁਰੂ ਹੋਇਆ ਫਿਰ ਬਾਅਦ ਵਿੱਚ। ਬਿਲਕੁਲ।
ਜੋ ਕੁਝ ਹੋਇਆ ਟਾਇਰਾਂ 'ਚ ਜਿੰਦੇ ਪਾ ਕੇ ਆ ਜਿਹੜੇ ਉਹ ਸਾਹਮਣੇ ਚੱਲਦੀ ਆ ਫਿਲਮ ਤੇ ਬੰਦੇ ਦੇ ਇੱਕਦਮ ਰੂੰ ਖੰਡੇ ਖੜੇ ਹੁੰਦੇ ਆ ਕਿ ਇਹ ਦੇਸ਼ ਆਜ਼ਾਦ ਹੈ ਜਿਹਦੇ ਵਿੱਚ ਆਪਾਂ ਸਿੱਖ ਵਾਸੀ ਹਾਂ। ਪਰ ਮੈਂ ਸਮਝਦਾ ਕਾਂਗਰਸ ਨੇ ਤਾਂ ਜੋ ਕੁਝ ਕੀਤਾ ਕੀਤਾ, ਉਹ ਤਾਂ ਨਾ ਕਾਬਲੇ ਮਾਫ ਸਿੱਖ ਕੌਮ ਨੇ ਕਦੇ ਵੀ ਨਹੀਂ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੂਨ ਉੱਨੀ ਸੌ ਚੁਰਾਸੀ ਦੇ ਦਿਹਾੜੇ ਜਦੋਂ ਵੀ ਨਜ਼ਦੀਕ ਆਉਂਦੇ ਨੇ ਤਾਂ ਹਰ ਇੱਕ ਸਿੱਖ ਦਾ ਹਿਰਦਾ ਵਲੂੰਧਰਿਆ ਜਾਂਦਾ ਏ। ਢੱਠੇ ਹੋਏ ਸ੍ਰੀ ਅਕਾਲ ਤਖਤ ਸਾਹਿਬ ਦੀ ਤਸਵੀਰ ਆਪ ਮੁਹਾਰੇ ਹੀ ਸਾਡੀਆਂ ਅੱਖਾਂ ਦੇ ਅੱਗੇ ਘੁੰਮਣ ਲੱਗ ਜਾਂਦੀ ਹੈ। ਕੇਂਦਰ ਸਰਕਾਰ ਵੱਲੋਂ ਪੰਜਾਬ ਨਾਲ ਵਿਤਕਰਾ ਕਰਦਿਆਂ ਹੋਇਆਂ ਸਿੱਖਾਂ ਦੇ ਕੇਂਦਰੀ ਅਸਥਾਨ ਦੇ ਉੱਤੇ ਅਜਿਹੀ ਭਿਆਨਕ ਕਾਰਵਾਈ ਕਰਨਾ ਇਤਿਹਾਸ ਦੇ ਉੱਤੇ ਇੱਕ ਕਾਲਾ ਕਲੰਕ ਹੈ, ਜਿਸ ਨੂੰ ਸਿੱਖ ਕਦੇ ਵੀ ਨਹੀਂ ਭੁਲਾ ਸਕਦੇ। ਅੱਜ ਸਾਡੇ ਨਾਲ ਇਸ ਜੂਨ ਉੱਨੀ ਸੌ ਚੁਰਾਸੀ ਦੇ ਸਾਕੇ ਤੇ ਵਿਸਥਾਰ ਦੇ ਨਾਲ ਗੱਲ ਕਰਨ ਦੇ ਲਈ ਮੌਜੂਦ ਨੇ Shiromani Gurdwara Parbandhak Committee ਦੇ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ। ਸਭ ਤੋਂ ਪਹਿਲਾਂ ਉਹਨਾਂ ਦੇ ਨਾਲ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਜਿੱਦਾਂ ਪਹਿਲਾਂ ਮੈਂ ਗੱਲ ਕੀਤੀ ਹੈ ਕਿ ਇਹ ਦਿਹਾੜੇ ਹੀ ਇਦਾਂ ਦੇ ਨੇ, ਜਦੋਂ ਜਿਵੇਂ ਜਿਵੇਂ ਨਜ਼ਦੀਕ ਆਉਂਦੇ ਨੇ, ਜਿਵੇਂ ਕੋਈ ਜ਼ਖਮਾਂ ਨੂੰ ਉੱਤੋਂ ਝਰੀਟ ਰਿਹਾ ਹੋਵੇ, ਛਿੱਲ ਰਿਹਾ ਹੋਵੇ, ਫਿਰ ਉਹੀ ਸਾਰੀਆਂ ਯਾਦਾਂ, ਉਹੀ ਖੂਨ ਖਰਾਬਾ, ਉਹੀ ਢੱਠਾ ਅਕਾਲ ਤਖਤ ਸਾਡੇ ਸਾਹਮਣੇ ਆਉਂਦਾ ਹੈ। ਤੁਸੀਂ ਜੇ ਇਹਨਾਂ ਦ੍ਰਿਸ਼ਾਂ ਨੂੰ ਯਾਦ ਕਰਦੇ ਹੋ, ਤੁਹਾਡੇ ਮਨ 'ਚ ਪਹਿਲਾਂ ਫੁਰਨਾ ਕੀ ਹੁੰਦਾ ਹੈ ਕਿ ਕੀ ਹੋਇਆ ਸਾਡੇ ਨਾਲ?
ਦੇਖੋ, ਦੋ ਜੂਨ ਉੱਨੀ ਸੌ ਚੁਰਾਸੀ ਨੂੰ ਇਹ ਵਰਤਾਰਾ ਜਿਹੜਾ ਵਰਤਿਆ, ਇਹਨੂੰ ਚਾਲੀ ਸਾਲ ਹੋ ਜਾਣੇ ਪੂਰੇ।
ਜੀ ਜੀ।
ਅੱਜ ਤੋਂ ਠੀਕ ਚਾਲੀ ਸਾਲ ਪਹਿਲਾਂ ਉਹ ਕਾਲੀ ਬੋਲੀ ਰਾਤ ਇਕੱਤੀ ਮਈ ਉੱਨੀ ਸੌ ਚੁਰਾਸੀ ਦੀ, ਜਦੋਂ ਇਸ ਪੰਜਾਬ ਨੂੰ ਫੌਜ ਦੇ ਸਪੁਰਦ ਕਰਕੇ ਅਣਮਿੱਥੇ ਸਮੇਂ ਲਈ ਕਰਫਿਊ ਲਾ ਦਿੱਤਾ ਗਿਆ ਤੇ ਸਾਰੇ ਪੰਜਾਬ ਦੇ ਵਿੱਚ ਬਲੈਕ ਆਊਟ ਕਰ ਦਿੱਤੀ ਗਈ।
ਬਿਲਕੁਲ।
ਬੱਚੇ ਬੱਚੇ ਦੇ ਮਨ ਵਿੱਚ ਖੜਕਦੀ ਸੀ ਵੀ ਕੀ ਹੋਣ ਜਾ ਰਿਹਾ, ਜਿਹਦਾ ਸਿੱਟਾ ਇਹ ਨਿਕਲਿਆ ਕਿ ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਇੱਥੇ ਸ਼ਹੀਦੀ ਗੁਰਪੁਰਬ ਸੱਚਖੰਡ ਸ੍ਰੀ ਦਰਬਾਰ ਸਾਹਿਬ ਸੰਗਤਾਂ ਨੇ ਮਨਾਉਣਾ ਸੀ, ਸੰਗਤਾਂ ਦੇ ਵਿੱਚ ਭਰਮਾਰ ਸੀ।
ਜੀ ਜੀ ਜੀ।
ਤੇ ਦੋ ਜੂਨ ਨੂੰ ਇੱਥੇ ਜਿਹੜਾ ਆ ਉਹ ਫੌਜੀ ਹਮਲਾ, ਉਹਦੀ ਸ਼ੁਰੂਆਤ ਕੀਤੀ ਗਈ, ਜਿਹਦੇ ਵਿੱਚ ਕੁਝ ਸਾਡੇ ਬੱਬਰ ਖਾਲਸਾ ਦੇ ਜਿਹੜੇ ਸਿੰਘ ਸੀ ਉਹ ਸ਼ਹੀਦੀ ਪਾ ਗਏ।
ਜੀ।
ਤੇ ਬਹੁਤ ਸਾਰੀ ਸੰਗਤ ਨੇ ਉਸ ਦੋ ਜੂਨ ਨੂੰ ਥੋੜ੍ਹੀ ਜਿਹੀ ਰਿਲੈਕਸੇਸ਼ਨ ਵੀ ਦਿੱਤੀ ਸੀ ਕਰਫਿਊ ਦੇ ਵਿੱਚ। ਬਹੁਤ ਸਾਰੀ ਸੰਗਤ ਜਿਹੜੀ ਉਹ ਦਰਬਾਰ ਸਾਹਿਬ ਦੇ ਅੰਦਰ ਸੀ ਤੇ ਫਿਰ ਦੁਬਾਰਾ ਕਰਫਿਊ ਜਿਹੜਾ ਉਹ ਲਾ ਦਿੱਤਾ ਗਿਆ।
ਜੀ।
ਲੋਕਾਂ ਨੂੰ ਕਿਉਂਕਿ ਬੱਸਾਂ ਬੰਦ ਸੀ, ਟ੍ਰੇਨਾਂ ਬੰਦ ਸੀ, ਸਾਰਾ ਕੁਝ ਬੰਦ ਸੀ ਤੇ ਬਹੁਤ ਸਾਰੀ ਸੰਗਤ ਜਿਹੜੀ ਉਹ ਦਰਬਾਰ ਸਾਹਿਬ ਦੇ ਅੰਦਰ ਚੌਗਿਰਦੇ ਦੇ ਵਿੱਚ ਹੀ ਸੀਗੀ। ਇਹਨਾਂ ਨੇ ਫਿਰ ਦੋ ਜੂਨ ਨੂੰ ਇੱਥੇ ਜਿਹੜੀ ਫਿਰ ਫੌਜ ਦੁਆਰਾ ਗੋਲੀਬਾਰੀ ਸ਼ੁਰੂ ਕੀਤੀ ਗਈ, ਜਿਹਦੇ ਛੇ ਜੂਨ ਤੱਕ ਲਗਾਤਾਰ ਉਹ ਮਰਜੀਵੜੇ ਜਿਨ੍ਹਾਂ ਨੇ ਆਪਣੇ ਸ਼੍ਰੀ ਅਕਾਲ ਤਖਤ ਦੇ ਸਨਮੁਖ ਹੋ ਕੇ ਇਹ ਪ੍ਰਤੀਗਿਆ ਕੀਤੀ ਸੀ ਕਿ ਮੇਰਾ ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ, ਉਹ ਗੁਰੂ ਸੂਰੇ ਤਾਂ ਲੜਦੇ ਸੀ, ਉਹਨਾਂ ਨੇ ਮੁਕਾਬਲਾ ਵੀ ਕੀਤਾ।
ਜੀ।
ਪਰ ਬਹੁਤ ਸਾਰੀ ਸੰਗਤ ਇਹਨਾਂ ਸਰਾਵਾਂ ਦੇ ਵਿੱਚ ਤੇ ਪਰਕਰਮਾਂ ਦੇ ਵਿੱਚ ਉਹ ਜਿਹੜੀ ਮੌਜੂਦ ਸੀ, ਉਹਨਾਂ ਦੇ ਵਿੱਚ ਭੁਝੰਗੀ, ਭੁਝੰਗਣਾ, ਬੱਚੇ, ਬਜ਼ੁਰਗ, ਮਾਤਾਵਾਂ, ਭੈਣਾਂ, ਸਾਰੇ ਉਹਨਾਂ ਸਾਰਿਆਂ ਨੂੰ ਫੜ ਫੜ ਕੇ ਗੋਲੀਆਂ ਦਾ ਨਿਸ਼ਾਨਾ ਬਣਾਇਆ ਗਿਆ।
ਬਿਲਕੁਲ ਜੀ, ਬੜੀ ਕਰੂਰਤਾ ਦਿਖਾਈ ਗਈ।
ਔਰ ਉਹਦੇ ਵਿੱਚ ਇੰਨੀ ਕਰੂਰਤਾ ਦਿਖਾਲੀ ਗਈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਉਹ ਪਵਿੱਤਰ ਸਰੋਵਰ, ਜਿੱਥੇ ਸਿੱਖ ਡੁਬਕੀ ਲਾ ਕੇ ਆ ਕੇ ਇਸ਼ਨਾਨ, ਪਵਿੱਤਰ ਇਸ਼ਨਾਨ ਕਰਦਾ, ਉਹ ਲਾਲੋ ਲਾਲ ਕਰ ਦਿੱਤਾ ਗਿਆ।
ਜੀ,
ਬੜੀ ਨਿਰਦਈ ਤੌਰ ਦੇ ਉੱਤੇ ਇਸ ਧਰਤੀ ਦੇ ਉੱਤੇ ਇਹਨਾਂ ਨੇ ਗੋਲੀਬਾਰੀ ਕਰਕੇ ਬਹੁਤ ਵੱਡਾ ਜ਼ੁਲਮ ਤੇ ਸਤਮ ਜਿਹੜਾ ਆ ਉਹ ਢਾਇਆ ਗਿਆ।
ਜੀ।
ਔਰ ਨਾਲ ਦੀ ਨਾਲ ਪੰਜਾਬ ਦੇ ਬਾਕੀ ਛੱਤੀ ਸਥਾਨਾਂ ਦੇ ਉੱਤੇ ਵੀ ਫੌਜ ਵੱਲੋਂ ਐਂਟਰ ਹੋ ਕੇ ਬਹੁਤ ਵੱਡਾ ਤਸ਼ੱਦਦ ਜਿਹੜਾ ਆ ਸੰਗਤ ਤੇ ਵੀ ਤੇ ਉਹਨਾਂ ਗੁਰਸਥਾਨਾਂ ਦੇ ਉੱਤੇ ਵੀ ਇਹਨੇ ਅਟੈਕ ਸਿੱਧੇ ਤੌਰ ਤੇ ਕੀਤਾ।
ਪ੍ਰਧਾਨ ਜੀ, ਇੱਕ ਮੈਂ ਤੁਹਾਨੂੰ ਰੋਕਾਂਗੀ, ਜਿਵੇਂ ਕਿਹਾ ਜਾਂਦਾ ਸੀ ਕਿ ਇੱਥੇ ਦਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੀ ਵੀ ਕਬਜ਼ਾ ਕੀਤਾ ਹੋਇਆ ਸੀ, ਸਰਕਾਰ ਦੇ ਕਹਿਣ ਦੇ ਮੁਤਾਬਕ ਵੀ ਅੱਤਵਾਦੀਆਂ ਨੇ ਕਬਜ਼ਾ ਕੀਤਾ ਸੀ, ਅਸੀਂ ਗੋਲੀ ਚਲਾਤੀ। ਜਿਹੜੇ ਛੱਤੀ ਗੁਰਦੁਆਰੇ ਜਿਵੇਂ ਆਪ ਜੀ ਨੇ ਜ਼ਿਕਰ ਕੀਤਾ, ਉੱਥੇ ਕੌਣ ਸੀ? ਇਹ ਇੱਕ ਸਾਜ਼ਿਸ਼ ਸੀ।
ਇਹ ਦੇਖੋ, ਜਿਹੜੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ, ਇਹ ਵੀ ਇੱਕ ਉਹਨਾਂ ਨੇ ਇੱਕ ਪ੍ਰਤੀਗਿਆ ਕੀਤੀ ਸੀ।
ਜੀ
ਕਦੇ ਵੀ ਨਹੀਂ ਇਦਾਂ ਹੋਇਆ ਕਿ ਕਿਸੇ ਗੁਰੂ ਘਰ ਦੇ ਵਿੱਚ ਇਦਾਂ ਫੌਜ ਐਂਟਰ ਹੋ ਕੇ ਏਡੇ ਵੱਡੇ ਪੱਧਰ ਤੇ ਤੋਪਾਂ ਤੇ ਟੈਂਕਾਂ ਦੇ ਨਾਲ ਹਮਲਾ ਕਰੇ।
ਜੀ।
ਤੇ ਉਹ ਤੋਪਾਂ ਦੇ ਟੈਂਕਾਂ ਦਾ ਤੁਸੀਂ ਆਹ ਸੀਨ ਵੀ ਦੇਖ ਰਹੇ ਆ ਜਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਦੇ ਕੋਲ ਉਹ ਟਾਈਮ ਕਿ ਨਹੀਂ ਗਾਹਾਂ ਜਾ ਨਹੀਂ ਸਕਿਆ ਜੇ ਸ਼ਾਇਦ ਗਾਂਹ ਚੱਲ ਜਾਂਦਾ ਤਾਂ ਇਹ ਪੂਰੇ ਦਾ ਪੂਰਾ ਅਕਾਲ ਤਖਤ ਢਹਿ ਢੇਰੀ ਕਰ ਦਿੰਦੇ।
ਜੀ, ਜੀ, ਨੁਕਸਾਨ ਹੋਰ ਵੀ ਹੋਣਾ ਸੀ। ਬਿਲਕੁਲ ਜੀ।
ਉਹਨਾਂ ਨੇ ਤਾਂ ਪ੍ਰਤੀਗਿਆ ਕੀਤੀ ਸੀ, ਉਹਨੇ ਆਪਣੀਆਂ ਸ਼ਹੀਦੀਆਂ ਪਾ ਲਈਆਂ, ਪਰ ਜਿਹੜੀ ਬਹੁਤ ਸਾਰੀ ਸੰਗਤ ਬਾਹਰ ਬੈਠੀ ਸੀ ਉਹਨਾਂ ਦਾ ਕੀ ਕਸੂਰ ਸੀ?
ਜੀ, ਬਿਲਕੁਲ ਜੀ।
ਔਰ ਮੈਂ ਤੁਹਾਡੇ ਇੱਕ ਧਿਆਨ ਦੇ ਵਿੱਚ ਇਹ ਵੀ ਲਿਆਉਣਾ ਚਾਹੁੰਦਾ, ਏ ਆਰ ਦਰਸ਼ੀ ਇੱਕ ਸਾਡੇ ਐਸ ਡੀ ਐਮ ਸੀ ਉਹਨਾਂ ਦਿਨਾਂ ਚ ਅਜਨਾਲੇ ਦੇ, ਉਹਨਾਂ ਨੇ ਵੀ ਆਪਣੀ ਇੱਕ ਬੁੱਕ ਲਿਖੀ ਆ ਔਰ ਉਹਨਾਂ ਨੇ ਬੁੱਕ ਦੇ ਵਿੱਚ ਬੜਾ ਵੱਡਾ ਇਹ ਖੁਲਾਸਾ ਕੀਤਾ ਕਿ ਜਿਹੜਾ ਦੇ ਪੋਸਟਮਾਰਟਮ ਕਰਾਏ ਗਏ ਉਹਨਾਂ ਨੂੰ ਇਹਨੇ ਕਿਹਾ ਜੀ ਇਹ ਮੁਕਾਬਲਾ ਕਰਦੇ ਸ਼ਹੀਦ ਹੋਏ ਆ।
ਠੀਕ ਹੈ,
ਉਹ ਕਹਿੰਦੇ ਮੇਰੀ ਆਪਣੀ ਰਿਪੋਰਟ ਆ, ਮੈਂ ਆਪ ਅੱਖੀਂ ਦੇਖਿਆ ਕਿ ਉਹਨਾਂ ਦੇ ਪਿੱਛੇ ਹੱਥ ਬੰਨੇ ਉਸ, ਤੇ ਮੈਂ ਇਸ ਗੱਲ ਤੋਂ ਹੈਰਾਨ ਸੀ ਵੀ ਹੱਥ ਬੰਨਿਓ ਪਿੱਛੇ ਤੇ ਮੁਕਾਬਲਾ ਕਿਵੇਂ ਹੋ ਗਿਆ?
ਮੁਕਾਬਲਾ ਕਿਸ ਤਰ੍ਹਾਂ ਕੀਤਾ?
ਉਹ ਸਰਕਾਰੀ ਅਧਿਕਾਰੀ ਸੀ ਇਹਨਾਂ ਦਾ, ਜਿਹਨੇ ਬਾਅਦ ਚ ਪੁਸਤਕ ਲਿਖੀ ਆ।
ਜੀ।
ਸੋ ਬੜਾ ਵੱਡਾ ਇਹਨੇ ਇੱਥੇ ਜ਼ੁਲਮ ਕੀਤਾ। ਦੇਖੋ ਜੁਰਮ ਦੀਆਂ ਹੱਦਾਂ ਟੱਪ ਗਏ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਵੀ ਗੋਲੀਆਂ ਦਾ ਨਿਸ਼ਾਨਾ ਬਣਾਇਆ, ਤਖਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ, ਜਿਹਦਾ ਅੱਜ ਵੀ ਸਾਡੇ ਕੋਲ ਸ਼ਹੀਦੀ ਗੈਲਰੀ ਜਿਹੜੀ ਉਹਦੇ ਵਿੱਚ ਉਹਦਾ ਸਾਕਸ਼ਾਤ ਜਿਹੜਾ ਆ ਉਹ ਮਾਡਲ ਉਸ ਵੇਲੇ ਦਾ ਕਿਵੇਂ ਉਹ ਟਿੱਠਾ ਆ ਉਹ ਸਾਰਾ ਉੱਥੇ ਮੌਜੂਦ ਆ।
ਬਿਲਕੁਲ ਜੀ। ਜੀ, ਜੀ।
ਇਵੇਂ ਹੀ ਇਹਨਾਂ ਨੇ ਆ ਸਾਡੇ ਤੇਜਾ ਸਿੰਘ ਸਮੁੰਦਰੀ ਹਾਲ, ਫਿਰ ਭਾਈ ਮੰਜੀ ਸਾਹਿਬ ਦੀਵਾਨ ਹਾਲ ਜਿਹੜਾ ਸਾਡਾ ਗੁਰਦੁਆਰਾ ਸਾਹਿਬ, ਇਵੇਂ ਹੀ ਹਾਲੇ ਸਾਡੇ ਕੋਲ ਯਾਦਾਂ ਉਹ ਪਵਿੱਤਰ ਜਿਹੜੀਆਂ ਮੌਜੂਦ ਆ।
ਜੀ,
Darbar Sahib ਜਿਹੜੀ ਪ੍ਰਸ਼ਾਦ ਵਾਲੀ ਬਾਹੀ ਦੇ ਉੱਤੇ ਇੱਕ ਸਾਡੇ ਉਹ ਗੁੰਮਟੀ ਬਣੀ ਆ ਜਿਹਦੇ 'ਚ ਅਨੇਕਾਂ ਹੀ ਇਹਨਾਂ ਨੇ ਗੋਲੀਆਂ ਮਾਰੀਆਂ।
ਜੀ, ਗੋਲੀਆਂ ਲੱਗੀਆਂ ਜੀ।
ਸੋ ਮੈਂ ਸਮਝਦਾ ਬਹੁਤ ਵੱਡੇ ਜ਼ਖਮ ਦਿੱਤੇ ਇਹਨਾਂ ਨੇ, ਜਿਹੜੇ ਹਾਲੇ ਤੱਕ ਵੀ ਅੱਲੇ ਆ ਤੇ ਹਾਲੇ ਤੱਕ ਵੀ ਰਿਸਦੇ ਆ।
ਜੀ।
ਸੋ ਮੈਂ ਆ ਪਿਛਲੇ ਦਿਨਾਂ ਦੌਰਾਨ ਸਿੱਖ ਪੰਥ ਦੀ ਮਹਾਨ ਜਥੇਬੰਦੀ ਦਮਦਮੀ ਟਕਸਾਲ ਵੱਲੋਂ ਇੱਕ ਬੇਸਮੈਂਟ ਦੇ ਵਿੱਚ ਸ਼ਹੀਦੀ ਗੈਲਰੀ ਦੀ ਸਥਾਪਨਾ ਕੀਤੀ ਗਈ ਆ, ਜਿਹਦੇ ਵਿੱਚ ਤੁਸੀਂ ਤਸਵੀਰਾਂ ਦੇਖ ਕੇ ਤੁਹਾਡੇ ਲੂੰ ਖੰਡੇ ਖੜੇ ਹੋ ਜਾਂਦੇ ਆ ਕਿ ਜਿਨ੍ਹਾਂ ਨੇ ਮੁਕਾਬਲਾ ਕਰਨਾ ਸੀ ਉਹਨਾਂ ਤਾਂ ਮੁਕਾਬਲੇ ਕਰਕੇ ਸ਼ਹੀਦੀਆਂ ਪਾਈਆਂ, ਪਿੱਛੇ ਨਹੀਂ ਹਟੇ।
ਜੀ, ਬਿਲਕੁਲ,
ਇਹਨਾਂ ਨੇ ਛੋਟੇ ਭਝੰਗੀ ਭਝੰਗਣਾ ਜਿਹੜੇ ਚਾਰ ਚਾਰ ਸਾਲ ਛੇ ਛੇ ਸਾਲ ਦੇ ਆ, ਉਹ ਸਾਰਿਆਂ ਨੂੰ ਇਹਨਾਂ ਨੇ ਮੌਤ ਦੇ ਘਾਟ ਉਤਾਰਿਆ।
ਜੀ, ਉਹਨਾਂ ਦਾ ਕੀ ਕਸੂਰ ਸੀ? ਜੀ।
ਤੇ ਮੈਂ ਸਮਝਦਾ ਵੀ ਇਸ ਮੁਲਕ ਆਜ਼ਾਦ ਦੇ ਵਿੱਚ ਸਭ ਤੋਂ ਵੱਡਾ ਇਹ ਸਿੱਖਾਂ ਦੇ ਨਾਲ ਬੇਇਨਸਾਫੀ ਸੀ ਕਿ ਇੱਕ ਗੁਰੂ ਘਰ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਨੇ ਇੱਕ ਬੜਿਓ ਇਹ ਸਮਝ ਕੇ ਵੀ ਸ਼ਾਇਦ ਇਹ ਲੋਕ ਜਿਹੜੇ ਆ ਵਿਦੇਸ਼ੀ ਆ ਤੇ ਇੱਥੇ ਹਮਲਾ ਕੀਤਾ ਗਿਆ।
ਜੀ।
ਤੇ ਜਿਹਦੀ ਅੱਜ ਵੀ ਯਾਦ ਜਿੱਲੇ ਆਪਾਂ ਕਰਦੇ ਆ ਪਿੱਛੇ ਨੂੰ ਤੇ ਸਾਨੂੰ ਫਿਰ ਅੱਖਾਂ ਦੇ ਵਿੱਚ ਹੰਝੂ ਵੀ ਆਉਂਦੇ ਆ ਤੇ ਜਜ਼ਬਾਤੀ ਵੀ ਹੁੰਦੇ ਆ। ਬੇਸਮੈਂਟ ਦੇ ਵਿੱਚ ਜਾ ਕੇ ਤੁਸੀਂ ਇਹ ਵੀ ਮਹਿਸੂਸ ਕਰੋਗੇ ਕਿ ਉਹ ਸਾਰੇ ਵਰਤਾਰੇ ਨੂੰ ਕਿਵੇਂ ਫਿਲਮਾਂਕਣ ਕਰਕੇ ਉਹ ਇਹ ਸਿੱਖ ਕੌਮ ਨੇ ਇੱਕ ਆਪਣਾ ਜਿਹੜਾ ਕਹਿ ਲਓ ਅਨਮੋਲਕ ਖਜ਼ਾਨਾ ਉਹ ਸਥਾਪਿਤ ਕੀਤਾ।
ਜੀ ਜੀ।
ਸੋ ਇਹਨਾਂ ਦੀ ਇੱਥੇ ਤੱਕ ਗੱਲ ਨਹੀਂ ਸੀਮਤ। ਇਹਨਾਂ ਨੇ ਦੇਖੋ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਉਸ ਵੇਲੇ ਸਤਿਗੁਰੂ ਜੀ ਬਿਰਾਜਮਾਨ ਸੀ, ਪ੍ਰਕਾਸ਼ਮਾਨ ਸੀ ਆਪ, ਉਹਦੇ ਵਿੱਚ ਵੀ ਗੋਲੀਆਂ ਮਾਰੀਆਂ।
ਜੀ, ਜੀ, ਸਰੂਪ ਵਿੱਚ ਗੋਲੀਆਂ।
ਉਹ ਸਰੂਪ ਅੱਜ ਵੀ ਸਾਡੇ ਕੋਲ ਸ੍ਰੀ ਅਕਾਲ ਤਖਤ ਸਾਹਿਬ ਤੇ ਸੁਸ਼ੋਭਿਤ ਆ।
ਜੀ।
ਔਰ ਉਹਦੇ ਨਾਲ ਦੀ ਨਾਲ ਜਿਹੜੀ ਹਰ ਕੀ ਪੌੜੀ ਜਿੱਥੇ ਸਿੱਖ ਜਿਹੜਾ ਆ ਉਹਦਾ ਸਾਰੀ ਉਮਰ ਦਾ ਹੁੰਦਾ ਵੀ ਮੈਂ ਹਰ ਕੀ ਪੌੜੀ ਤੇ ਅਖੰਡ ਪਾਠ ਦੀ ਮੇਰੇ ਕਿਤੇ ਵਾਰੀ ਆ ਜਾਏ, ਉਹ ਸਰੂਪ ਨੂੰ ਵੀ ਫੱਟੜ ਕੀਤਾ।
ਜੀ।
ਉਹ ਦੋ ਹਜ਼ਾਰ ਸਰੂਪ ਤੁਹਾਡੇ ਕੋਲ ਮੌਜੂਦ ਹੈ ਜਿਹੜੇ ਮੈਡੀਕੇਟਡ ਕਰਕੇ ਉਹ ਅਸੀਂ ਐਜ it is ਰੱਖੇ ਹੋਏ।
ਜੀ। ਜੀ।
ਪਰ ਜ਼ਖਮ ਅੱਜ ਵੀ ਰਿਸ ਰਹੇ ਆ, ਜ਼ਖਮ ਅੱਜ ਵੀ ਅੱਲੇ ਆ। ਕਿਉਂ ਅੱਲੇ ਆ? ਕਿ ਜਿਨ੍ਹਾਂ ਨੇ ਉਸ ਵੇਲੇ ਸਾਰਾ ਕੁਝ ਦੇਖ ਕੇ ਵਰਤਾਰਾ, ਜਿਨ੍ਹਾਂ ਨੇ ਇਸ ਬੇਇਨਸਾਫੀ ਦੇ ਖਿਲਾਫ ਲੜਾਈ ਲੜੀ, ਉਹ ਵਿਚਾਰੇ ਆ ਜੇਲ੍ਹਾਂ 'ਚ ਬੰਦ ਆ।
ਬਿਲਕੁਲ।
ਜੇ ਉਹਨਾਂ ਨੂੰ ਉਮਰ ਕੈਦ ਹੋਈ ਆ, ਅੱਜ ਚੌਂਤੀ ਚੌਂਤੀ ਸਾਲ ਹੋ ਗਏ ਜੇਲ੍ਹਾਂ 'ਚ ਬੈਠਿਆਂ ਨੂੰ।
ਜੀ।
ਅੱਜ ਉਹਨਾਂ ਦੇ ਵਿੱਚ ਭਾਈ ਰਾਜੋਆਣਾ ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਹੋਈ ਸੀ, ਉਹ ਹਾਲੇ ਜੇਲ੍ਹਾਂ ਦੇ ਵਿੱਚ ਉੱਥੇ ਫਾਂਸੀ ਦੀ ਚੱਕੀ ਵਿੱਚ ਬੈਠੇ ਆ। ਭਾਈ ਗੁਰਦੀਪ ਸਿੰਘ ਖਹਿੜਾ, ਭਾਈ ਦਵਿੰਦਰਪਾਲ ਸਿੰਘ ਭੁੱਲਰ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਕਿੰਨਿਆਂ ਕੁ ਦੇ ਨਾਂ ਲਵਾਂ, ਬਹੁਤ ਸਾਰੇ ਆ ਜਿਨ੍ਹਾਂ ਨੇ ਅਣਖ ਤੇ ਆਪਣੇ ਇੱਜ਼ਤ ਦੇ ਖਾਤਰ ਇਹ ਸਾਰੇ ਇਸ ਧਰਤੀ ਦੇ ਉੱਤੇ ਉਸ ਵਰਤਾਰੇ ਦੇ ਖਿਲਾਫ ਫੇਕ ਵਿਦਰੋਹ ਪ੍ਰਗਟ ਕੀਤਾ ਸੀ।
ਜੀ। ਬਿਲਕੁਲ ਜੀ, ਇੱਕ ਵਿਦਰੋਹ ਸ਼ੁਰੂ ਹੋਇਆ ਫਿਰ ਬਾਅਦ ਵਿੱਚ। ਬਿਲਕੁਲ।
ਕਾਂਗਰਸ ਨੇ ਤਾਂ ਸਾਨੂੰ ਬਹੁਤ ਵੱਡੇ ਜ਼ਖਮ ਦਿੱਤੇ ਹੀ ਦਿੱਤੇ ਆ, ਬਹੁਤ ਵੱਡਾ ਨੁਕਸਾਨ ਗੁਰੂ ਘਰਾਂ ਦਾ।
ਜੀ।
ਤੇ ਸਿੱਖਾਂ ਨੇ ਅਕਾਲ ਤਖਤ ਜਿਹੜਾ ਢਹਿ ਢੇਰੀ ਕੀਤਾ ਸੀ, ਉਸ ਵੇਲੇ ਸਰਕਾਰ ਨੇ ਆਪਣੇ ਬਲਬੂਤੇ ਤੇ ਉਹ ਬਣਵਾ ਲਿਆ।
ਜੀ।
ਪਰ ਜਦੋਂ ਇਹ ਪ੍ਰਬੰਧ ਸਿੱਖਾਂ ਦੇ ਕੋਲ ਆਇਆ, ਫਿਰ ਸਾਰੇ ਦਾ ਸਾਰਾ ਮੁੱਢੋਂ ਢਾਹ ਕੇ ਸਿਰਫ ਇੱਕ ਤੁਸੀਂ ਦੇਖਦੇ ਥੱਲੇ ਕੋਠਾ ਸਾਹਿਬ ਰਹਿ ਗਿਆ ਸੀ, ਥੜਾ ਜਿੱਥੇ ਮਹਾਰਾਜ ਦੇ ਸਤਿਗੁਰੂ ਜੀ ਆਪ ਸੁਸ਼ੋਭਿਤ ਹੁੰਦੇ ਸੀ, ਬਾਕੀ ਸਾਰਾ ਢਾਹ ਕੇ ਨਵੇਂ ਸਿਰੋਂ ਬਣਾਇਆ।
ਜੀ। ਜੀ।
ਪਰ ਇਹ ਗੱਲ ਅੱਜ ਵੀ ਰਿਸਦੀ ਆ ਕਿ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ।
ਬਿਲਕੁਲ।
ਉਹ ਤੋਂ ਇਲਾਵਾ ਜਿਹੜਾ ਸਭ ਤੋਂ ਵੱਡਾ ਸਾਡੇ ਲਈ ਇੱਕ ਮੈਂ ਸਮਝਦਾ ਦੁੱਖ ਦਾ ਆ, ਉਹ ਆ ਇੱਕ ਨਵੰਬਰ ਤੋਂ ਲੈ ਕੇ ਕਤਲ ਗਾਰਤ ਕੀਤੀ ਗਈ ਸਿੱਖਾਂ ਦੀ। ਲੱਭ ਕੇ ਲੱਭ ਲੱਭ ਕੇ ਇੱਕ ਇਕੱਲੇ ਨੂੰ ਕੋਹ ਕੋਹ ਕੇ ਮਾਰਿਆ, ਕੋਹ ਕੋਹ ਕੇ ਨਹੀਂ ਮਾਰਿਆ, ਉੱਤੇ ਜੇ ਕੋਈ ਪੰਜ ਛੇ ਮੰਜ਼ਲੀ ਬਿਲਡਿੰਗ ਤੋਂ ਚੱਕ ਚੱਕ ਕੇ, ਕੋਈ ਡਿਫੈਂਸ ਫੋਰਸ ਨਹੀਂ ਦੇਖੀ।
ਜੀ। ਜੀ।
ਈਵਨ ਵਰਦੀਆਂ ਸਮੇਤ ਸਿੱਖਾਂ ਦਾ ਇੰਨੀ ਵੱਡੇ ਪੱਧਰ ਦੇ ਉੱਤੇ ਕਾਂਗਰਸ ਦੀ ਜ਼ਾਲਮ ਸਰਕਾਰ ਨੇ ਔਰ ਉਹਨਾਂ ਦੇ ਦਰਿੰਦਿਆਂ ਨੇ ਉਹਦਾ ਕਤਲੋ ਗਾਰਤ ਕੀਤੀ।
ਬਿਲਕੁਲ ਜੀ।
ਬੱਚੇ ਨਹੀਂ ਛੱਡੇ, ਬਜ਼ੁਰਗ ਨਹੀਂ ਛੱਡੇ, ਬੀਬੀਆਂ ਨਹੀਂ ਛੱਡੀਆਂ, ਜੋ ਕੁਝ ਹੋਇਆ ਟਾਇਰਾਂ 'ਚ ਜਿੰਦੇ ਪਾ ਕੇ। ਆ ਜਿਹੜੇ ਉਹ ਸਾਹਮਣੇ ਚੱਲਦੀ ਆ ਫਿਲਮ ਤੇ ਬੰਦੇ ਦੇ ਇੱਕਦਮ ਰੂੰ ਖੰਡੇ ਖੜੇ ਹੁੰਦੇ ਆ ਕਿ ਇਹ ਦੇਸ਼ ਆਜ਼ਾਦ ਆ ਜਿਹਦੇ ਵਿੱਚ ਆਪਾਂ ਸਿੱਖ ਵਾਸੀ ਆ। ਕਿਵੇਂ ਟਾਇਰਾਂ ਨੂੰ ਪੈਰਾਂ ਦੇ ਵਿੱਚ ਤੇਲ ਪਾ ਪਾ ਕੇ ਜੀਵੀਆਂ ਲਾਸ਼ਾਂ ਜਿਹੜੀਆਂ ਬੇਦਰਦੀ ਦੇ ਨਾਲ ਇਹਨੇ ਕਤਲ ਕੀਤਾ, ਤੇ ਅੱਜ ਸਾਨੂੰ ਉਹ 'ਚ ਵੀ ਇਨਸਾਫ ਨਹੀਂ ਮਿਲਿਆ।
ਜੀ।
ਉਹ ਵੀ ਅਸੀਂ ਕਹਿੰਦੇ ਵੀ ਇਨਸਾਫ, ਉਹ ਵੀ ਇਨਸਾਫ ਸਾਨੂੰ ਆਪ ਇਨਸਾਫ ਤੋਂ ਸੱਖਣੀ ਆ, ਕਿਉਂਕਿ ਸਮਾਂ ਬਹੁਤ ਪੈ ਗਿਆ।
ਜੀ। ਜੀ।
ਪਰ ਮੈਂ ਸਮਝਦਾ ਕਾਂਗਰਸ ਨੇ ਤਾਂ ਜੋ ਕੁਝ ਕੀਤਾ ਕੀਤਾ, ਉਹ ਤਾਂ ਨਾ ਕਾਬਲੇ ਮਾਫ ਸਿੱਖ ਕੌਮ ਨੇ ਕਦੇ ਵੀ ਨਹੀਂ ਕਰਨਾ।
ਜੀ।
ਪਰ ਜਿਹੜੀਆਂ ਬਾਅਦ 'ਚ ਵੀ ਹਕੂਮਤਾਂ ਆਈਆਂ, ਉਹ ਕਹਿੰਦੇ ਤਾਂ ਇਹ ਬਹੁਤ ਹੈ ਵੀ ਅਸੀਂ ਇਨਸਾਫ ਬੜਾ ਦਿੱਤਾ, ਪਰ ਇਨਸਾਫ ਸਾਨੂੰ ਉਹ ਨਹੀਂ ਵੀ ਨਹੀਂ ਦਿੱਤਾ।
ਜੀ।
ਇਨਸਾਫ ਦੀ ਬਜਾਏ ਅੱਜ ਮੈਂ ਦੇਖ ਰਿਹਾ ਕਿ ਸਿੱਖਾਂ ਦੇ ਜਿਹੜੇ ਪਵਿੱਤਰ ਧਾਮਾਂ ਦੀ ਜਿਹੜੀਆਂ ਪ੍ਰਬੰਧਕ ਕਮੇਟੀਆਂ ਆ, ਉਹਨਾਂ ਨੂੰ ਆਪਣੇ ਹੱਥਾਂ ਹੇਠ ਕੀਤਾ ਜਾ ਰਿਹਾ।
ਜੀ।
ਕਿਹੜੇ ਕਿਹੜੇ ਪੱਖ ਤੋਂ ਸਿੱਖ ਕੌਮ ਆਪਣਾ ਜਿਹੜਾ ਦੁੱਖ ਨਹੀਂ, ਕਿਉਂਕਿ ਦੁੱਖ ਤਾਂ ਸਿੱਖ ਕਦੇ ਮਹਿਸੂਸ ਹੀ ਨਹੀਂ ਕਰਦਾ, ਇਹ ਤਾਂ ਦੁੱਖ ਦੇ ਵਿੱਚ ਵੀ ਭਾਣੇ ਦੇ ਵਿੱਚ ਹੀ ਰਹਿ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰ ਦਿੰਦਾ।
ਜੀ
ਪਰ ਫੇਰ ਵੀ ਮੁਲਾਂਕਣ ਜਿਸਲੇ ਕਰਦਾ ਆ, ਉਸ ਮੁਲਾਂਕਣ ਨਾਲ ਸਾਰੀ ਫਿਲਮ ਫਿਰ ਸਿਨੈਰੀਓ ਜਿਹੜਾ ਅੱਖਾਂ ਦੇ ਮੂਹਰੇ ਚੱਲ ਜਾਂਦਾ।
ਜੀ।
ਤੇ ਉਹ ਆ ਹੁਣ ਦੋ ਜੂਨ ਤੋਂ ਸ਼ੁਰੂ ਹੋ ਜਾਣਾ ਕਿ ਕਿਵੇਂ ਕੋਹ ਕੋਹ ਕੇ ਸਿੱਖਾਂ ਨੂੰ ਲੱਭ ਲੱਭ ਕੇ ਲੱਭ ਲੱਭ ਕੇ ਕਤਲੋਗਾਰਤ ਕੀਤੀ ਗਈ ਬੇਰਹਿਮੀ ਨਾਲ, ਜਿੱਦਾਂ ਜਾਨਵਰਾਂ ਦੇ ਦੁਆਲੇ ਗੋਲੀਆਂ ਚਲਾਈ ਦੀਆਂ, ਇਦਾਂ ਗੋਲੀਆਂ ਚਲਾ ਕੇ ਸ਼ਹੀਦ ਕੀਤਾ ਔਰ ਇਨਸਾਫ ਕੋਈ ਨਹੀਂ ਮਿਲਿਆ ਅੱਜ ਤੱਕ।
ਜੀ। ਸ਼ਿਕਾਰ ਖੇਡਿਆ ਗਿਆ ਜੀ।
ਤੇ ਇਹ ਤਰਜ਼ ਦੇ ਉੱਤੇ ਜਿਹੜਾ ਦਿੱਲੀ ਦੇ ਦੰਗੇ ਆ, ਦੰਗੇ ਨਾ ਕਹਿ ਲਵਾਂ ਕਤਲੋਗਾਰਤ ਜਿਹੜੀ ਆ, ਉਹ ਕਤਲੋਗਾਰਤ ਦੇ ਵਿੱਚ ਵੀ ਸਾਨੂੰ ਇਨਸਾਫ ਨਹੀਂ ਮਿਲਿਆ।
ਕਤਲ ਹੋ ਗਿਆ ਜੀ। ਜੀ।
ਸੋ ਆਹ ਦਿਨ ਜਿਹੜੇ ਆਉਂਦੇ ਆ, ਇਹ ਜੂਨ ਦੇ ਮਹੀਨੇ ਕੁਦਰਤੀ ਤੱਤੇ ਵੀ ਹੁੰਦੇ ਕਿਉਂਕਿ ਗਰਮੀ ਬਹੁਤ ਪੈਂਦੀ ਹੈ, ਤੇ ਸਿੱਖ ਅੰਦਰੋਂ ਮਨੋ ਮਾਨਸਿਕ ਤੌਰ ਤੇ ਵੀ ਤੱਤਾ ਹੋ ਜਾਂਦਾ ਕਿ ਅਸੀਂ ਇਸ ਮੁਲਕ ਲਈ ਬੜੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਇਸ ਮੁਲਕ ਲਈ ਅਸੀਂ ਇਕਨੋਮਿਕ ਫੈਕਟਰ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਇਆ।
ਜੀ।
ਇੱਥੇ ਚਾਹੇ ਹਰੀ ਕ੍ਰਾਂਤੀ ਦੀ ਗੱਲ ਕਰ ਲਈਏ, ਚਾਹੇ ਚਿੱਟੀ ਕ੍ਰਾਂਤੀ ਦੀ ਗੱਲ ਕਰ ਲਈਏ, ਚਾਹੇ ਅੱਜ ਵੀ ਸਰਹੱਦਾਂ ਦੀ ਗੱਲ ਕਰ ਲਈਏ, ਤੇ ਅੱਜ ਵੀ ਸਿੱਖਾਂ ਦੀਆਂ ਇੱਕ ਦੋ ਚਾਰ ਜਿਹੜੀਆਂ ਡੈੱਡ ਬੋਡੀ ਰੋਜ਼ ਪੰਜਾਬ ਦੇ ਘਰਾਂ ਵਿੱਚ ਆਉਂਦੀਆਂ।
ਬਿਲਕੁਲ ਜੀ।
ਤੇ ਪਰ ਸਾਡੇ ਉੱਤੇ ਮੈਂ ਸਮਝਦਾ ਜਿਹੜੇ ਆ ਬੰਦੀ ਸਿੰਘ ਬੈਠੇ ਆ, ਇਹ ਵੱਡਾ ਇੱਕ ਧਰੋਹ ਆ ਕਿ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ।
ਜੀ।
ਹਿਊਮਨ ਰਾਈਟਸ ਦੀ ਵੀ ਉਲੰਘਣਾ ਆ ਤੇ ਦੇਸ਼ ਦੇ ਇਸ ਵਿਧਾਨ ਦੀ ਵੀ ਉਲੰਘਣਾ ਆ।
ਜੀ।
ਸੋ ਬਹੁਤ ਸਾਰੇ ਵਰਤਾਰੇ ਆ, ਤੇ ਇਸੇ ਕਰਕੇ ਸਿੱਖ ਜਿਹੜੇ ਆ ਫਿਰ ਛੇ ਜੂਨ ਨੂੰ ਇਕੱਠੇ ਹੋ ਕੇ ਮਹਾਨ ਸ਼ਹੀਦਾਂ ਨੂੰ ਅਰਦਾਸ ਵੀ ਕਰਦੇ ਅਖੰਡ ਪਾਠ ਦੇ ਰੂਪ ਦੇ ਵਿੱਚ, ਕੀਰਤਨ ਵੀ ਕਰਦੇ ਆ, ਉਹਨਾਂ ਪਰਿਵਾਰਾਂ ਨੂੰ ਮਾਣ ਸਤਿਕਾਰ ਵੀ ਦਿੱਤਾ ਜਾਂਦਾ ਆ। ਸਮੁੱਚਾ ਜਿਹੜਾ ਪੰਜਾਬ ਆ ਉਹ ਆਪਣੇ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰ ਸਕੇ ਤੇ ਇਹ ਦੁੱਖ ਦਾ ਵੀ ਪ੍ਰਗਟਾਵਾ ਤੇ ਬੇਇਨਸਾਫੀ ਦਾ ਪ੍ਰਗਟਾਵਾ ਵੀ ਕਰ ਸਕੇ, ਤੇ ਜਿਹੜੇ ਵਿਚਾਰੇ ਅੰਦਰ ਬੈਠੇ ਆ ਉਹਨਾਂ ਪ੍ਰਤੀ ਵੀ ਆਪਣੀ ਵਫਾਦਾਰੀ ਨਿਭਾਉਣ ਕਿ ਸਾਰੇ ਸਿੱਖ ਜਗਤ ਇਕੱਠਾ ਹੋ ਕੇ ਕੋਈ ਲਾਮਬੰਦੀ ਦੇ ਨਾਲ ਪ੍ਰੋਗਰਾਮ ਜਿਹੜਾ ਉਲੀਕਣ, ਤਾਂ ਕਿ ਉਸ ਵੇਲੇ ਦੀਆਂ ਬੇਇਨਸਾਫੀਆਂ ਜਿਹੜੀਆਂ ਉਹਨਾਂ ਨੂੰ ਅੱਜ ਵੀ ਸਿੱਖ ਚੇਤੇ ਕਰਕੇ ਉਹ ਇਹ ਗੱਲ ਮਹਿਸੂਸ ਕਰਦਾ ਕਿ ਸਾਨੂੰ ਬੇਇਨਸਾਫੀ ਦੇ ਵਿੱਚ ਇਨਸਾਫ ਨਹੀਂ ਮਿਲਿਆ ਤੇ ਜਿਨ੍ਹਾਂ ਨੇ ਇਨਸਾਫ ਦੇਣਾ ਸੀ ਉਹ ਸਾਨੂੰ ਹੋਰ ਦੁੱਖ ਦੇਣ ਲੱਗ ਪਏ ਆ।
ਜੀ।
ਇੰਨੀ ਕੁ ਬੇਨਤੀ ਕਰਕੇ ਖਿਮਾ ਦਾ ਜਾਚਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।